ਤੁਹਾਨੂੰ ਪਤਾ ਕਿ ਭਾਗਵਤ ਸਾਹਿਬ ਪੰਜਾਬ 'ਚ ਨੇ? ਕਿੰਨਿਆਂ ਨੂੰ ਪਤਾ ਹੈ? ਕਿੰਨੇ ਕੁ ਲੋਕਾਂ ਨੂੰ ਪਤਾ ਹੋਏਗਾ ਕਿ ਭਾਗਵਤ ਸਾਹਿਬ ਪੰਜਾਬ 'ਚ ਨੇ? ਔਰ ਕਿੰਨਿਆਂ ਕੁ ਨੂੰ ਪਤਾ ਹੋਏਗਾ ਕਿ ਭਾਗਵਤ ਸਾਹਿਬ ਇਸ ਵੇਲੇ ਕਿੱਥੇ ਨੇ? ਸ਼ਾਇਦ ਆਪਣੇ ਦੋਸਤਾਂ ਚੋਂ, ਕੋਈ ਗੱਲ ਨਹੀਂ ਭੱਟੀ ਸਾਹਿਬ, ਪਰ ਸ਼ਬਦਾਂ ਦਾ ਨਾ ਉਹ ਕਈ ਵਾਰ ਅਰਥ ਹੋਰ ਨਿਕਲ ਜਾਂਦਾ, ਛੱਡ ਦਿਓ ਉਸ ਚੀਜ਼ ਨੂੰ, ਕੋਈ ਗੱਲ ਨਹੀਂ। ਮੈਂ ਪਿਆਰ ਕਰਦਾ ਤੁਹਾਨੂੰ ਯਾਰ, ਮੈਂ ਕਦੇ ਕਾਹਲਾ ਵੀ ਪੈ ਜਾਵਾਂ, ਮੇਰਾ ਗੁੱਸਾ ਨਾ ਕਰਿਓ, ਮੈਂ ਬਹੁਤ ਪਿਆਰ ਕਰਨ ਵਾਲਾ ਇਨਸਾਨ ਹਾਂ, ਬਹੁਤ ਪਿਆਰ ਕਰਨ ਵਾਲਾ ਇਨਸਾਨ ਹਾਂ। ਬੱਚਿਆਂ ਤੋਂ ਲੈ ਕੇ ਆਪਦੇ ਹਾਣ ਪ੍ਰਵਾਨ ਬਜ਼ੁਰਗਾਂ ਤੱਕ ਸਾਰਿਆਂ ਨੂੰ ਆਪਾਂ ਪਿਆਰ ਸਤਿਕਾਰ, ਛੱਡ ਦਿਓ ਉਹ ਗੱਲ। ਸਰ ਭਾਗਵਤ ਜੀ ਲੁਧਿਆਣਾ 'ਚ ਨੇ, ਕੁਲਵੰਤ ਸਿੰਘ ਦਰੁਸਤ ਕਹਿ ਰਹੇ ਆ। ਲੁਧਿਆਣਾ 'ਚ ਕਿਉਂ ਨੇ, ਕਿਉਂ ਨੇ, ਇਹ ਹੁਣ ਤੁਸੀਂ ਸੋਚਣਾ ਸਰ। ਬਿਆਸ ਵੀ ਗਏ ਨੇ ਮੁਕੱਦਰ ਸਿੰਘ ਜੀ? ਨਹੀਂ, ਮੈਨੂੰ ਬਿਆਸ ਦਾ ਨਹੀਂ ਪਤਾ, ਬਿਆਸ ਦਾ ਨਹੀਂ ਮੈਨੂੰ ਪਤਾ। ਲੁਧਿਆਣੇ 'ਚ ਉਹਨਾਂ ਦਾ ਬਹੁਤ ਵੱਡਾ ਕਹਿ ਲਓ ਕਿ ਮੇਲਜੋਲ ਦਾ ਪ੍ਰੋਗਰਾਮ ਹੈ। ਇੱਥੋਂ ਇੱਕ ਨਵੀਂ ਰਣਨੀਤੀ ਨਿਕਲੇਗੀ ਸਰ। ਭਾਗਵਤ ਅੱਜ ਕੱਲ੍ਹ ਅਮਿਤ ਸ਼ਾਹ ਨੂੰ ਮਿਲ ਨਹੀਂ ਰਹੇ, ਅਮਿਤ ਸ਼ਾਹ ਪਿੱਛੇ ਪਿੱਛੇ ਫਿਰ ਰਹੇ ਨੇ। ਭਾਗਵਤ ਅੱਜ ਬਹੁਤ ਤਾਕਤਵਰ ਨੇ ਸਰ, R S S ਬਹੁਤ ਤਾਕਤਵਰ ਹੈ ਇਹਨਾਂ ਦਿਨਾਂ 'ਚ। ਕਿਉਂ? ਕਿਉਂਕਿ ਗੁਜਰਾਤ ਲੌਬੀ ਐਕਸਪੋਜ਼ ਹੋ ਰਹੀ ਹੈ, ਕਮਜ਼ੋਰ ਹੋ ਰਹੀ ਹੈ। ਸੰਘ ਇਸ ਗੱਲ ਤੇ ਅੜਿਆ ਹੋਇਆ ਕਿ ਪ੍ਰਧਾਨ ਮੰਤਰੀ ਤੁਸੀਂ ਤੇ ਪ੍ਰਧਾਨ ਹੁਣ ਸਾਡਾ, ਭੱਜ ਕੇ ਦਿਖਾਓ। ਪਰ ਪੰਜਾਬ 'ਚ ਥੋੜੀ ਡਿਫਰੈਂਟ ਗੇਮ ਹੈ। ਬਿਲਕੁਲ ਸਾਫ਼ ਕਰ ਲਓ ਜੀ, ਮੈਂ ਇਹੀ ਕਹਿ ਰਿਹਾ ਕਿ ਪੰਜਾਬ 'ਚ ਪ੍ਰਵਾਸੀ ਨੇ ਸਾਹਿਬ। ਕੁੰਵਰ ਵਿਜੇ ਪ੍ਰਤਾਪ ਸਿੰਘ, ਤਦੇ ਹੀ ਇਹ ਨਾਂ ਬਹੁਤ ਹਾਈਲਾਈਟ ਹੁੰਦਾ ਸਰ। ਸਾਡੇ ਦੋਸਤ ਨੇ ਸਿਮਰਨਜੀਤ, ਉਹ ਕਹਿ ਰਹੇ ਕਿ ਮੈਨੂੰ ਪਤਾ ਜੀ ਕਿੱਥੇ ਨੇ, ਕਿਹਨੂੰ ਕਿਹਨੂੰ ਮਿਲ ਰਹੇ ਨੇ। ਬਿਲਕੁਲ ਤੁਹਾਨੂੰ ਇਹ ਤੁਹਾਨੂੰ ਤੇ ਵੀ ਪਤਾ ਹੋਵੇਗਾ, ਤੁਸੀਂ ਤਾਂ ਮਹਾਰਥੀ ਹੋ ਸਾਹਿਬ, ਸਲੂਟ, ਆਈ ਸਲੂਟ you, ਠੀਕ ਹੈ ਨਾ, ਤੁਸੀਂ ਤਾਂ ਮਹਾਰਥੀ ਹੋ, ਮੈਂ ਮਹਾਰਥੀਆਂ ਚੋਂ ਗਿਣਦਾ ਹੁੰਦਾ ਤੁਹਾਨੂੰ ਸਰ। ਇਹੀ ਤੇ ਗੇਮ ਹੈ ਨਾ। ਕੁੰਵਰ ਵਿਜੇ ਪ੍ਰਤਾਪ ਸਿੰਘ ਦਾ ਨਾਂ ਕਿਉਂ ਨਿਕਲ ਰਿਹਾ ਹੈ, ਸੋਚ ਕੇ ਦੇਖੋ ਨਾ ਸਰ, ਠੀਕ ਹੈ ਨਾ ਜੀ। ਤਾਂ ਗੱਲ ਇਹ ਹੈ ਕਿ ਇਹ ਸਾਰੀਆਂ ਚੀਜ਼ਾਂ ਨੇ। ਰਕੇਸ਼ ਜੀ ਕਹਿ ਰਹੇ ਕਿ ਕੁਝ ਨਹੀਂ ਵੱਟੀ ਦਾ R S S ਦਾ। ਅਰੇ ਸਰ, R S S ਨੇ ਤੇ ਵੱਟ ਲਿਆ ਸਰ, ਉਹਨਾਂ ਨੇ ਤਾਂ ਅੱਗੇ ਲਾ ਰੱਖੇ। ਕਦੇ ਕਹਿੰਦੇ ਆ ਕਿ ਜੀ ਤੁਸੀਂ ਰਾਜਨਾਥ ਨੂੰ ਬਣਾ ਦਿਓ, ਤੁਸੀਂ ਫਲਾਣੇ ਨੂੰ ਬਣਾ ਦਿਓ। ਉਹ ਕਹਿੰਦੇ ਕਿਉਂ, ਸੰਜੇ ਜੋਸ਼ੀ ਮਾੜਾ, ਵਸੁੰਧਰਾ ਰਾਜੇ ਮਾੜੀ ਹੈ। ਤੁਸੀਂ ਜ਼ਰੂਰ ਮੈਨੂੰ ਲੱਗਦਾ ਮੋਦੀ ਸਾਹਿਬ ਨੂੰ ਸਪੋਰਟ ਕਰਦੇ ਹੋ, ਪਰ R S S ਮਜ਼ਬੂਤ ਹੈ ਸਰ। ਦੋ ਸੌ ਚਾਲੀ ਤੇ ਸਿਮਟਿਆ, ਜੇ ਹਰਿਆਣੇ ਚੋਂ ਵੀ ਨਿਬੜ ਗਏ ਨਾ ਸਰ ਇਹ, ਤਾਂ ਹੀ ਤਾਂ ਜ਼ੋਰ ਲੱਗ ਰਿਹਾ। ਅਮਿਤ ਸ਼ਾਹ ਖੁਦ ਗਲੀ ਗਲੀ ਕੂਚੇ ਕੂਚੇ ਤੱਕ ਜ਼ੋਰ ਲਾ ਰਹੇ ਨੇ।
ਜੇ ਹਰਿਆਣੇ ਚੋਂ ਵੀ ਸਰ ਇਹ ਨਿਬੜ ਗਏ ਨਾ, ਤੁਸੀਂ ਦੇਖਣਾ R S S ਦਾ ਦੇਖਣਾ ਤੁਸੀਂ ਉਹ ਕਿਸ ਤਰ੍ਹਾਂ ਇਹਨਾਂ ਦਾ ਗਾਹ ਪਾ ਦੇਣਗੇ। ਹਾਂਜੀ ਹਾਂਜੀ ਬਿਲਕੁਲ ਅੰਮ੍ਰਿਤਪਾਲ ਸਿੰਘ ਜੀ, ਇਹ ਰਸੇ ਭੱਟ ਜੀ ਨੂੰ ਆਪਾਂ ਜ਼ਰੂਰ ਦੱਸਣਾ ਚਾਹਾਂਗੇ ਕਿ ਸੰਜੇ ਜੋਸ਼ੀ ਬਾਰੇ ਪਤਾ ਕਰਿਓ ਸਰ ਕੌਣ ਹੈ, ਸੰਜੇ ਜੋਸ਼ੀ ਬਾਰੇ ਪਤਾ ਕਰਿਓ ਸਰ ਕੌਣ ਹੈ। ਮੋਟਰਸਾਈਕਲ ਤੇ ਇਕੱਠੇ ਹਨਾ, ਮੈਂ ਚੱਲਿਆ ਗੇੜੀ ਤੇ, ਗੇੜੀਆਂ ਮਾਰਦੇ ਹੁੰਦੇ ਸੀਗੇ ਮੋਦੀ ਸਾਹਿਬ ਦੇ ਨਾਲ, ਫਿਰ ਅਦਾਵਤ। ਹਾਂਜੀ ਦੀਕਸ਼ਤ ਸ਼ਾਰਦਾ ਜੀ ਇੱਕ ਸਕੂਟਰ ਤੇ, ਬਿਲਕੁਲ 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 ਸਰ। ਤਾਂ ਇਹੀ ਗੱਲਾਂ ਨੇ ਨਾ ਕਿ ਜਦੋਂ ਜਾਈਏ ਪਿੱਛੇ ਤਾਂ ਫਿਰ ਪਤਾ ਲੱਗਦਾ ਹੈ। ਹਾਂਜੀ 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 ਬਿਲਕੁਲ ਪ੍ਰਗਟ ਸਿੰਘ ਜੀ, ਜੇ ਮੋਦੀ ਸਾਹਿਬ ਚਾਰ ਸੌ ਤੱਕ ਲੈ ਜਾਂਦੇ, ਚਾਰ ਸੌ ਕੀ ਆ, ਆਪਣੇ ਦਮ ਤੇ ਮੈਂਡੇਟ ਇੰਨਾ ਕੁ ਲੈ ਜਾਂਦੇ ਕਿ ਸਰਕਾਰ ਬਣਾ ਲੈਂਦੇ, ਤਦ ਵੀ ਹੁਣ R S S ਮਜ਼ਬੂਤ ਹੋ ਰਹੀ ਹੈ, R S S ਇਹਨਾਂ ਦੇ ਮੁਕਾਬਲੇ, ਕਿਉਂਕਿ ਦੇਖੋ ਸਰ ਜੋ R S S ਨੇ ਕੰਮ ਕੀਤਾ ਸੀਗਾ ਨਾ, ਗੁਜਰਾਤ ਲੌਬੀ ਨੇ ਉਸ ਕੰਮ ਨੂੰ ਵਿਗਾੜ ਦਿੱਤਾ। ਅੱਜ ਅੱਜ ਉਹ ਨਾਂ ਨਹੀਂ ਲੈਂਦੇ ਕਿ ਵੀਹ ਸੌ ਪੱਚੀ 'ਚ, ਕਿਉਂਕਿ ਇਹਨਾਂ ਨੇ ਸ਼ਤਾਬਦੀ ਮਨਾਉਣੀ ਹੈ ਸਰ, ਭਾਗਵਤ ਇਸੇ ਕਰਕੇ ਚੱਲ ਰਹੇ ਨੇ, ਸ਼ਤਾਬਦੀ ਪ੍ਰੋਗਰਾਮ ਉਹਨਾਂ ਦੇ ਆ ਰਹੇ ਆ। ਹੁਣ ਉਹ ਇਹ ਨਹੀਂ ਕਹਿੰਦੇ ਕਿ ਸੌ ਸਾਲ ਦੇ ਵਿੱਚ ਅਸੀਂ ਹਿੰਦੂ ਰਾਸ਼ਟਰ ਬਣਾਉਣਾ ਨਾ, ਕਿਤੇ ਦੇਖ ਲਓ, ਕਿਤੇ ਵੀ ਸਲੋਗਨ, ਜੁਮਲਾ ਜਾਂ ਕਿਤੇ ਵੀ ਇਹ ਗੱਲ ਉਹ ਵਰਤਦੇ ਹੋਣ। ਹੁਣ ਉਹ ਕਹਿੰਦੇ ਸ਼ਤਾਬਦੀ ਮਨਾਉਣੀ ਹੈ। ਬਹੁਤ ਹੱਦ ਤੱਕ ਕਹਿ ਲਓ ਕਿ ਉਹਨਾਂ ਦਾ ਜਿਹੜਾ ਸੀਗਾ ਨਾ ਨੁਕਸਾਨ ਇਸ ਗੁਜਰਾਤ ਲੌਬੀ ਨੇ ਕੀਤਾ ਹੈ ਸਰ। ਤਾਂ ਉਹ ਇੰਨੇ ਪਾਵਰਫੁੱਲ ਹੈਗੇ ਨੇ ਹਾਲੇ ਵੀ, ਬਹੁਤ ਕੁਝ ਕਰ ਸਕਦੇ ਆ, ਬਹੁਤ ਕੁਝ ਕਰ ਸਕਦੇ ਆ। ਇਸ ਕਰਕੇ ਗੇਮ ਮੈਂ ਨਹੀਂ ਮੰਨਦਾ ਕਿ R S S ਦੇ ਹੱਥੋਂ ਜਿਹੜੀ ਹੈ ਉਹ ਬਿਲਕੁਲ ਨਿਕਲੀ ਹੋਈ। ਸੰਜੇ ਜੋਸ਼ੀ ਦੇ ਘਰ ਦਾ ਮੋਦੀ ਨੇ ਪਾਣੀ ਵਾਲਾ ਕਨੈਕਸ਼ਨ ਵੀ ਕਟਵਾ ਦਿੱਤਾ ਸੀਗਾ, ਉਸ ਦਾ ਵੀ ਬਹੁਤ ਰੌਲਾ ਪਿਆ ਸੀ, ਬਹੁਤ ਇਹਨਾਂ ਦੀ ਤਾਂ ਚੱਲੀ ਜੀ। ਦੇਖੋ ਮੋਦੀ ਸਾਹਿਬ ਆਪਦੇ ਯਾਰ ਦੋਸਤ ਨੂੰ ਵੀ ਨਹੀਂ ਛੱਡਦੇ ਸਰ, ਸੰਜੇ ਜੋਸ਼ੀ ਤੋਂ ਲੈ ਕੇ ਤੁਸੀਂ ਹੋਰ ਕਿੰਨੇ ਬੰਦੇ ਕੱਢ ਲਓ ਸਰ, ਇਹ ਨਹੀਂ ਛੱਡਦੇ, ਕਿਸੇ ਨੂੰ ਨਹੀਂ ਛੱਡਦੇ। ਹਾਂਜੀ, ਇਹ ਤੇ ਸਾਡੇ ਤੇ ਡਿਪੈਂਡ ਵੀ ਕਰਦਾ ਹਿਸਾਬ ਕਰ ਲਓ ਜੀ ਕਿ ਅਸੀਂ ਆਪਣੇ ਪੰਜਾਬ ਨੂੰ ਕੋਈ ਪ੍ਰਯੋਗਸ਼ਾਲਾ ਨਾ ਮੰਨ ਦਈਏ, ਅਸੀਂ ਆਪਸ ਦੇ ਵਿੱਚ ਵੰਡੇ ਨਾ ਜਾਈਏ ਕਿਤੇ, ਅਸੀਂ ਕਿਸੇ ਸਾਜ਼ਿਸ਼ ਦਾ ਸ਼ਿਕਾਰ ਨਾ ਹੋ ਜਾਈਏ। ਸਰਕਾਰ ਜਿਹਦੀ ਮਰਜ਼ੀ ਆ ਜਾਵੇ, ਅਸੀਂ ਕਹਿੰਦੇ, ਮੈਂ ਤਾਂ ਜਾਖੜ ਸਾਹਿਬ ਦਾ ਧੰਨਵਾਦ ਨਹੀਂ ਕਰਕੇ ਹਟਿਆ ਸਰ ਕਿ ਜਾਖੜ ਸਾਹਿਬ ਨੇ ਗੱਲ ਇਹ ਹੈ ਕਿ ਆਵਾਜ਼ ਚੁੱਕੀ ਹੈ, ਜੇਕਰ ਕਿਤੇ ਉਹ ਇਸ ਗੱਲ ਤੇ ਮੋਹਰ ਲਾ ਦੇਣ ਜੋ ਮੈਂ ਸੁਣੀ ਆ ਕਿ ਇਹਨਾਂ ਨੇ ਪੈਕੇਜ ਵੀ ਮੰਗਿਆ ਕਿ ਸਰ ਸਾਨੂੰ ਪੈਕੇਜ ਵੀ ਦਿਓ, ਤਾਂ ਯਾਰ ਫਿਰ ਕਿਵੇਂ ਮਾੜੇ ਹੋ ਸਕਦੇ ਹੋ? ਜੇ ਆ ਕੇ ਸਾਡੀ ਇਕਨੋਮੀ ਨੂੰ ਠੀਕ ਕਰ ਦੇਣ, ਭਾਜਪਾ ਲਈ ਆ ਜਾਣ, ਸਾਨੂੰ ਕੋਈ ਚੱਕਰ ਨਹੀਂ ਹੈ ਸਰ। ਸਾਡੇ ਮੁੰਡਿਆਂ ਕੁੜੀਆਂ ਨੂੰ ਰੁਜ਼ਗਾਰ ਦੇਣ, ਸਾਡਾ ਲਾਅ ਐਂਡ ਆਰਡਰ ਅੱਛਾ ਕਰਨੇ ਆ, ਠੀਕ ਹੈ, ਸਾਡੀ ਆਰਥਿਕਤਾ ਅੱਛੀ ਕਰਨ, ਸਾਨੂੰ ਬਸ ਇਹ ਹੈ ਕਿ ਸਾਡੀ ਜਿਹੜੀ ਹਾਰਮੋਨੀ ਹੈ ਬਸ ਉਹ ਬਣੀ ਰਹੇ ਜੀ।
ਕੀ ਕਰੀਏ ਸਰ ਗਗਨਦੀਪ ਜੀ, ਮੈਂ ਖੁਦ ਨਿਰਾਸ਼ ਹਾਂ। ਮੈਂ ਖੁਦ ਦੇਖੋ, ਹੈ ਤਾਂ ਕੋਈ ਵੀ ਪੱਤਰਕਾਰ, ਕੋਈ ਵਿਸ਼ਲੇਸ਼ਕ ਹੈ, ਮੈਂ ਵੀ ਤੁਹਾਡੇ ਚੋਂ ਹੈ ਨਾ ਸਰ, ਮੈਂ ਮੈਂ ਵੀ ਤੁਹਾਡੇ ਵਰਗਾ ਹੀ ਹਾਂ। ਜਿਵੇਂ ਤੁਹਾਡੇ ਬੱਚਿਆਂ ਦਾ ਨੁਕਸਾਨ ਹੋਏਗਾ, ਮੇਰਾ ਵੀ, ਚਲੋ ਠੀਕ ਆ, ਕਿਸੇ ਦਾ ਘੱਟ ਕਿਸੇ ਦਾ ਵੱਧ, ਪਰ ਦੁੱਖ ਤਾਂ ਹੋਏਗਾ ਨਾ। ਫਰਜ਼ ਕਰੋ ਮੇਰੇ ਬੱਚੇ ਦਾ ਨੁਕਸਾਨ ਨਹੀਂ ਵੀ ਹੁੰਦਾ, ਜੇ ਜੇ ਮੈਂ ਇਨਸਾਨ ਆ ਤੇ ਤੁਹਾਡੇ ਬੱਚੇ ਦਾ ਨੁਕਸਾਨ ਹੁੰਦਾ, ਮੈਨੂੰ ਦੁੱਖ ਉਨਾ ਹੀ ਬਰਾਬਰ ਹੋਣਾ ਚਾਹੀਦਾ। ਉਸੇ ਤਰ੍ਹਾਂ ਅਸੀਂ ਆ ਸਰ, ਚਲੋ ਠੀਕ ਹੈ, ਅਸੀਂ ਆਪਦੀ ਕਹਿ ਲਓ ਕਿ ਨੌਕਰੀ ਕਰਦੇ ਹਾਂ ਜਾਂ ਜੌਬ ਕਰਦੇ ਹਾਂ ਜਾਂ ਕੁਝ ਵੀ ਹੈ ਸਰ, ਪਰ ਬਤੌਰ ਨਾਗਰਿਕ ਤਾਂ ਅਸੀਂ ਤੁਹਾਡੇ 'ਚ ਰਹਿੰਦੇ ਹਾਂ। ਇਨਫੈਕਟ ਮੈਂ ਤਾਂ ਕਹਿੰਦਾ ਹੁੰਦਾ ਕਿ ਮੈਂ ਤਾਂ ਖੁਦ ਪਿੰਡਾਂ ਤੋਂ ਵੀ ਗਾਂਹ ਖੇਤਾਂ 'ਚ ਰਹਿਣ ਵਾਲਾ ਇਨਸਾਨ ਹੈ ਜੀ। ਤੋਂ ਸਭ ਤੋਂ ਜ਼ਿਆਦਾ ਜਿਹੜਾ ਉਹ ਸਾਡੇ 'ਤੇ ਪ੍ਰਭਾਵ ਪੈਂਦਾ, ਠੀਕ ਹੈ ਨਾ ਜੀ। ਇਹਨਾਂ ਦੀ ਫੁੱਲ ਫਾਰਮ ਤਾਂ ਇੱਕ ਮਿੰਟ ਦਾ ਕੰਮ ਹੈ ਜੀ, ਰਾਸ਼ਟਰੀ ਸਵੈਮ ਸੇਵਕ ਸੰਘ, ਕੁਛ ਇਸ ਤਰ੍ਹਾਂ ਦਾ ਹੁੰਦਾ ਜੀ ਇਹਨਾਂ ਦਾ। ਸਕੂਟਰ ਤੇ ਇੱਕ ਤੀਸਰਾ ਵੀ ਸੀ ਜਿਸ ਨੂੰ ਖਪਾ ਦਿੱਤਾ ਗਿਆ। ਹਾਂਜੀ ਹਾਂਜੀ ਸਰ, ਬਿਲਕੁਲ, ਉਹ ਕਦੇ ਫੇਰ ਸ਼ੋਅ ਲਵਾਂਗੇ ਕਿੱਸਾ, ਉਹ ਵੀ ਉਹ ਵੀ ਇਹਨਾਂ ਦਾ ਯਾਰ ਹੁੰਦਾ ਸੀਗਾ ਸਰ। ਬਿਲਕੁਲ ਸਹੀ ਹੈ, ਸਹੀ ਹੈ ਗੱਲ ਤੁਹਾਡੀ। ਖੱਟਰ ਵੀ ਤੇ ਇਹਨਾਂ ਦਾ ਯਾਰ ਸੀਗਾ ਨਾ, ਮੋਟਰਸਾਈਕਲ ਵਾਲਾ। ਹਾਂ ਬਿਲਕੁਲ ਸਰ, ਟਰੁੱਥ ਜੀ ਬਿਲਕੁਲ, ਜੋ ਕਰ ਰਹੇ ਨੇ ਦਿੱਲੀ ਵਾਲੇ, ਹੁਣ ਕੀ ਕਰੀਏ ਸਰ। ਬਿਲਕੁਲ ਕੱਲ੍ਹ ਖਹਿਰਾ ਸਾਹਿਬ ਨੇ, ਮੈਂ ਉਸ ਗੱਲ ਦੀ ਵੀ ਪ੍ਰੇਜ਼ ਕੀਤੀ ਸੀ ਕਿ ਖਹਿਰਾ ਸਾਹਿਬ ਨੇ ਯਾਰ ਐਟਲੀਸਟ ਮਾਨ ਸਾਹਿਬ ਦੇ ਹੱਕ 'ਚ ਨਾਅਰਾ ਮਾਰਿਆ ਕਿ ਯਾਰ ਸਾਡਾ ਚੁਣਿਆ ਹੋਇਆ ਮੁੱਖ ਮੰਤਰੀ ਹੈ ਮਾਨ ਸਾਹਿਬ। ਮੈਂ ਹੁਣ ਵੀ ਕਹਿ ਕੇ ਹਟਿਆ ਇਸ ਪ੍ਰੋਗਰਾਮ 'ਚ, ਜੇ ਤੁਸੀਂ ਪਿੱਛੋਂ ਸੁਣੋਗੇ ਤਾਂ ਸਰ, ਮੈਂ ਇਹ ਕਹਿ ਕਿ ਮਿਹਨਤ ਇਸ ਬੰਦੇ ਨੇ ਬਹੁਤ ਕੀਤੀ ਹੈ, ਮੈਂ ਗਵਾਹ ਹਾਂ ਇਸ ਗੱਲ ਦਾ, ਕਿਉਂਕਿ ਮੈਂ ਵੀ ਉਦੋਂ ਫੀਲਡ 'ਚ ਹੁੰਦਾ ਸੀਗਾ। ਮਾਨ ਸਾਹਿਬ ਜਿੰਨੀ ਮਿਹਨਤ ਗਰਾਊਂਡ ਤੇ ਯਾਰ ਆਮ ਬੰਦਾ ਨਹੀਂ ਕਰ ਸਕਦਾ, ਕੀਤੀ ਹੈ, ਨੋ ਡਾਊਟ, ਚੁਣੇ ਵੀ ਗਏ। ਹੁਣ ਗੱਲ ਇਹ ਆ ਕਿ ਜੇ ਸਿੱਧਾ ਤੁਸੀਂ ਹੁਣ ਸਿਕੰਜਾ ਕਿਸੇ ਤੇ ਫੁਲਾਦੀ ਕੱਸ ਰਹੇ ਹੋ ਤਾਂ ਮਾੜੀ ਗੱਲ ਹੈ। ਹਾਂ, ਜਿਹੜੇ ਵਿਧਾਇਕ ਹੈ ਹੁਣ ਉਹ ਬੋਲਣ, ਉਹ ਇੱਕ ਪਾਸਾ ਕਰਨ, ਉਹ ਤੇ ਗੁੰਮਸੁੰਮ ਖਲੋਤੇ ਸਰ, ਤਾਂ ਫਿਰ ਆਪਾਂ ਆਪਾਂ ਹੁਣ ਬੋਲ ਕੇ ਕੀ ਕਰੀਏ ਸਰ, ਆਪਾਂ ਬੋਲ ਕੇ ਕੀ ਕਰੀਏ? ਜਾਂ ਤਾਂ ਇਹ ਫੈਸਲਾ ਕਰਨ ਕਿ ਹਾਂਜੀ ਅਸੀਂ ਅਸੀਂ ਆਪਦੀ ਸਰਕਾਰ, ਕਿਉਂਕਿ ਸਾਡੇ ਲੋਕਾਂ ਚੁਣੀ, ਅਸੀਂ ਆਪਦੀ ਸਰਕਾਰ ਆਪ ਚਲਾਵਾਂਗੇ, ਠੀਕ ਹੈ ਨਾ, ਆਪ ਚਲਾਵਾਂਗੇ, ਅਸੀਂ ਆਪ ਸਰਕਾਰ ਚਲਾਵਾਂਗੇ। ਹਾਂ, ਮੁੱਖ ਮੰਤਰੀ ਮਾਨ ਸਾਹਿਬ ਨੂੰ ਜੇ ਬਦਲਣਾ ਪੈਂਦਾ ਤੇ ਤੁਸੀਂ ਬਦਲ ਲਓ ਸਰ, ਬਦਲੋ, ਇਹਦੇ 'ਚ ਕੀ ਹੈ? ਮਾਨ ਸਾਹਿਬ ਨੂੰ ਬਾ ਇੱਜ਼ਤ ਬਾਅਦ ਤੁਸੀਂ ਆਪਣੇ ਸਰਕਾਰ ਦੇ ਵਿੱਚ ਕਿਤੇ ਰੱਖ ਲਓ, ਆਪਣੀ ਪਾਰਟੀ 'ਚ ਕਿਤੇ ਵੱਡੇ ਅਹੁਦੇ ਤੇ ਰੱਖ ਲਓ, ਫਰਕ ਕਰ ਦਿਓ ਉਹਨਾਂ ਨੂੰ ਮੁੱਖ ਮੰਤਰੀ ਦੇ ਅਹੁਦੇ ਤੋਂ, ਕਿਆ ਫਰਕ ਪੈਂਦਾ, ਠੀਕ ਹੈ ਨਾ। ਪਰ ਜੇ ਤੁਸੀਂ ਅੱਜ ਹੁਣ ਜਿਵੇਂ ਸੁੱਚਾ ਸਿੰਘ ਛੋਟੇਪੁਰ, ਸੁਖਪਾਲ ਸਿੰਘ ਖਹਿਰਾ ਹੋਰਾਂ ਵਾਰੀ ਮਾਨ ਸਾਹਿਬ ਚੁੱਪ ਹੋ ਗਏ ਤਾਂ ਉਹ ਉੱਥੇ ਖਲੋ ਗਏ, ਤਾਂ ਉਹਨਾਂ ਦਾ ਹਾਲ ਇਹ ਹੋਇਆ। ਅੱਜ ਜਿਹੜੇ ਇਹਨਾਂ ਦੇ ਸਾਥੀ ਸਰ, ਜਿਹੜੇ ਇਹਨਾਂ ਦੇ ਸਾਥੀ ਹੈ ਸਰ, ਉਹਨਾਂ ਦੇ ਨਾਲ ਜੇ ਇਦਾਂ ਹੋਏਗਾ ਇੱਦਾਂ ਹੋਏਗਾ ਤਾਂ ਕੱਲ ਕੱਲ ਤੁਹਾਡੇ ਨਾਲ ਵੀ ਇੱਦਾਂ ਹੋਣਾ ਤੈਅ ਹੈ ਸਰ। ਮੈਂ ਤਾਂ ਉਹੀ ਕਹਿ ਰਿਹਾ ਨਾ। ਬਿਲਕੁਲ ਪਰਮਜੀਤ ਸਿੰਘ ਜੀ, ਸੁਖਪਾਲ ਸਿੰਘ ਖਹਿਰਾ ਹੋਰਾਂ ਨੇ ਵੀ ਮਿਹਨਤ ਕੀਤੀ। ਤਾਂ ਮੈਂ ਕਹਿ ਰਿਹਾ ਨਾ ਸਾਹਿਬ ਕਿ ਸੁਖਪਾਲ ਸਿੰਘ ਖਹਿਰਾ ਦੇ ਨਾਲ ਜੋ ਹੋਇਆ, ਛੋਟੇਪੁਰ ਦੇ ਨਾਲ ਜੋ ਹੋਇਆ, ਤਦ ਤੁਸੀਂ ਚੁੱਪ ਰਹੇ, ਅੱਜ ਤੁਹਾਡੇ ਨਾਲ ਉਹ ਇੱਕ ਆਪਾਂ ਕਵਿਤਾ ਨਹੀਂ ਪੜ੍ਹਦੇ ਹੁੰਦੇ ਕਿ ਉਹ ਫਲਾਣੇ ਲਈ ਆਏ, ਮੈਂ ਫਲਾਣਾ ਚੁੱਪ ਰਿਹਾ, ਉਹ ਫਲਾਣੇ ਲਈ ਨਾ, ਤਾਂ ਉਹ ਅੰਤ ਚੋਂ ਮੇਰੇ ਲਈ ਆਏ, ਤਾਂ ਹੁਣ ਮੇਰੇ ਲਈ ਬੋਲਣ ਵਾਲਾ ਕੋਈ ਨਹੀਂ ਸੀ ਬਚਿਆ। ਉਹ ਉਹ ਸੰਖੇਪ ਤੱਥ ਸਾਰੇ ਆ ਸਰ। ਤਾਂ ਮਤਲਬ ਇਹ ਆ ਕਿ ਹੁਣ ਜੇ ਵਿਧਾਇਕ ਹਾਲੇ ਵੀ ਨਹੀਂ ਸਮਝ ਰਹੇ, ਮੰਤਰੀ ਇਹਨਾਂ ਦੇ ਹਾਲੇ ਵੀ ਨਹੀਂ ਸਮਝ ਰਹੇ ਪੰਜਾਬ ਦੇ, ਤਾਂ ਬਹੁਤ ਬਈ ਫਿਰ ਤਾਂ ਕਹਿ ਸਕਦੇ ਹਾਂ ਕਿ ਤੁਹਾਡਾ ਅੰਜਾਮ ਖੁਦਾ ਹੀ ਜਾਣੇ ਸਰ।